ਕੇ ਨੀ ਤੂੰ ਦਸ ਬੰਦਿਆਂ ਨੂੰ ਹੁਣੇ ਫੋਨ
ਲਾ ਦੇਂਗੀ ਸਾਡੀ ਵੇਖ
ਹੀ ਬੰਦਿਆਂ 'ਚ ਖੇਡੇ ਹੋਏ ਆ।
ਅਗਲੇ ਨੂੰ ਲੱਗਦਾ ਹੁੰਦਾ ਵੀ ਮਾੜੇ ਜਿਹੇ ਸਰੀਰ ਦਾ ਇਹਦਾ ਨਾ ਪਤਾ ਨਹੀਂ ਕੋਈ ਹੈਗਾ, ਪਤਾ ਨਹੀਂ ਨਹੀਂ।
ਅੱਛਾ।
ਜਿਹੜੇ ਅਸਲੀ ਪੱਤੇ ਹੁੰਦੇ ਆ ਨਾ, ਜਦੋਂ ਦਾਅ ਖੇਡਣਾ ਹੋਵੇ ਉਹ ਮੌਕੇ ਤੇ ਜਦੋਂ ਬਾਜੀ ਜਿੱਤਣੀ ਉਦੋਂ ਸ਼ੋਅ ਕੀਤੇ ਜਾਂਦੇ।
ਠੀਕ ਹੈ।
ਲਓ ਜੀ, ਬੁਗੜੀ ਗੈਂਗ ਵੱਲੋਂ ਹਾਲੇ ਵੀ ਆ ਰਹੇ ਆ ਵੱਡੇ ਵੱਡੇ ਰਿਪਲਾਈ। ਹੁਣ ਇਹਨਾਂ ਦਾ ਕਹਿਣਾ ਕਿ ਜੇ ਸਾਨੂੰ ਰੋਮੀ ਦੱਸ ਕੇ ਆਉਂਦਾ ਤਾਂ ਅਸੀਂ ਆਪਣੇ ਅਸਲੀ ਪੱਤੇ ਚੱਲਣੇ ਸੀ। ਬਦਮਾਸ਼ੋ, ਪਹਿਲਾਂ ਤੁਸੀਂ ਆਪ ਲਲਕਾਰਿਆ ਤੇ ਫਿਰ ਰੋਮੀ ਵੀਰ ਨੇ ਆਉਣ ਤੋਂ ਪਹਿਲਾਂ ਤੁਹਾਨੂੰ ਵੀਡੀਓ ਪਾ ਕੇ ਦੱਸਿਆ ਕਿ ਮੈਂ ਦੋ ਤਿੰਨ ਦਿਨ ਦੇ ਵਿੱਚ ਵਿੱਚ ਤੁਹਾਡੇ ਘਰ ਪਹੁੰਚੂੰਗਾ। ਇੱਕ ਵਾਰੀ ਨਹੀਂ, ਉਹਦੇ ਵੱਲੋਂ ਦੋ ਤਿੰਨ ਵਾਰ ਦੱਸਿਆ ਗਿਆ। ਜੇ ਤੁਸੀਂ ਕੁਝ ਕਰਨਾ ਹੀ ਸੀ ਤਾਂ ਉਦੋਂ ਹੀ ਕਰਦੇ, ਹੁਣ ਇਹਨਾਂ ਗੱਲਾਂ ਦਾ ਕੀ ਫਾਇਦਾ। ਬਾਕੀ ਰਹੀ ਗੱਲ ਆਪਣੀ ਗਲਤੀ ਤੇ ਕੋਈ ਮਾਫੀ ਮੰਗਣ ਨਾਲ ਛੋਟਾ ਵੱਡਾ ਨਹੀਂ ਹੋ ਜਾਂਦਾ, ਪਰ ਆਹ ਹਰਕਤਾਂ ਕਰਕੇ ਤੁਸੀਂ ਫੇਰ ਆਪਣੇ ਆਪ ਨੂੰ ਗਲਤ ਸਾਬਿਤ ਕਰਤਾ। ਤੁਹਾਨੂੰ ਨੈਟ ਵਾਲਾ ਬਦਮਾਸ਼ ਲੋਕ ਕਿਸੇ ਗੱਲ ਤੋਂ ਹੀ ਕਹਿੰਦੇ ਆ।
ਬਾਤ ਤਾਂ ਸਹੀ ਹੈ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਸੋਨੂ ਚੱਲੀ ਆਪਣੀ ਮੰਮੀ ਨੂੰ ਸੈਲੂਨ ਲੈ ਕੇ ਉਹਨਾਂ ਦੀ ਲੁੱਕ ਚੇਂਜ ਕਰਵਾਉਣ। ਚਲੋ ਆਪਾਂ ਵੀ ਝਾਤ ਮਾਰਦੇ ਹਾਂ ਮਾਤਾ ਜੀ ਦੀ ਨਵੀਂ ਲੁੱਕ ਵੱਲ।
ਸਾਰਿਆਂ ਨੂੰ ਕਿੱਦਾਂ ਸਾਰੇ ਆਏ ਹੋ ਤੇ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਨੇ ਸਲੂਨ 'ਚ ਤੇ ਤੁਹਾਨੂੰ ਦਿਖਾਵਾਂਗੇ। ਅੱਜ ਪਹਿਲਾਂ ਆਪਾਂ ਬਲੌਗ 'ਚ ਦਿਖਾਇਆ ਸੀ ਨਾ, ਸਲੂਨ 'ਚ ਗਏ ਹੋਏ ਆ ਬਹੁਤ ਵਾਰ ਹਨਾ ਬਠਿੰਡੇ, ਤੇ ਉਦੋਂ ਤਾਂ ਮੰਮਾ ਦਾ ਚਲੋ ਕੈਰਾਟਿਨ ਨਹੀਂ ਹੋਇਆ, ਤੇ ਅੱਜ ਆਪਾਂ ਵਾਲ ਕੈਰਾਟਿਨ ਕਰਵਾ ਕੇ ਲਿਆਉਣੇ ਆ। ਤੁਹਾਨੂੰ ਪਤਾ ਕਿ ਮੈਰਿਜ ਆ ਤੇ ਮੈਰਿਜ ਤੇ ਮੰਮਾ ਦੀ ਲੁੱਕ ਘੈਂਟ ਲੱਗਣੀ ਚਾਹੀਦੀ ਆ ਹਨਾ। ਤੇ ਆਪਾਂ ਚਾਹੇ ਸੋਹਣੇ ਨਾ ਲੱਗੀਏ ਚਾਹੇ ਲੱਗੀ ਹਨਾ, ਪਰ ਆਪਣੀ ਮੰਮਾ ਸਾਰਿਆਂ ਨੂੰ ਸੋਹਣੀ ਲੱਗਣੀ ਚਾਹੀਦੀ ਆ। ਤੇ ਆਪਾਂ ਤੇ ਮੰਮਾ ਦੀ ਲੁੱਕ ਚੇਂਜ ਕਰਾਉਣ ਲੱਗੇ ਆ ਤੇ ਆਪਣੇ ਵਲੌਗ ਨਾਲ ਬਣੇ ਰਹੋ।
ਬਹੁਤ ਚੰਗੀ ਗੱਲ ਆ ਹਨਾ ਕਿ ਤੂੰ ਆਪਣੀ ਮੰਮੀ ਬਾਰੇ ਇੰਨਾ ਸੋਚਦੀ ਆ, ਪਰ ਉਮੀਦ ਕਰਦੇ ਆ ਕਿ ਪ੍ਰਮੋਸ਼ਨ ਦੇ ਬਹਾਨੇ ਮੰਮੀ ਦੇ ਵਾਲਾਂ ਦੀ ਸਪਾਂਸਰਸ਼ਿਪ ਟੈਸਟਿੰਗ ਨਾ ਚੱਲ ਰਹੀ ਹੋਵੇ। ਇਸੇ ਤਰ੍ਹਾਂ ਦੇ ਹੀ ਵਲੌਗਸ ਦੇਖ ਕੇ ਆਮ ਘਰਾਂ ਦੇ ਵਿੱਚ ਮੰਮੀਆਂ ਕਹਿੰਦੀਆਂ ਕਿ ਦੇਖ ਵਲੌਗਰ ਆਪਣੇ ਮਾਪਿਓ ਦੇ ਸੁਪਨੇ ਕਿਵੇਂ ਪੂਰੇ ਕਰਦੇ ਆ, ਪਰ ਉਹਨਾਂ ਨੂੰ ਅਸਲੀ ਗੱਲ ਦਾ ਵਿੱਚੋਂ ਪਤਾ ਹੀ ਨਹੀਂ ਹੁੰਦਾ ਕਿ ਪ੍ਰਮੋਸ਼ਨ ਦਾ ਫਾਇਦਾ ਮੰਮੀ ਦੀ ਬਿਊਟੀ ਕੇਅਰ ਨੂੰ ਵੀ ਮਿਲ ਰਿਹਾ। ਬਾਕੀ ਜੇ ਕਿਤੇ ਪ੍ਰਮੋਸ਼ਨ ਤੇ ਨਾ ਵੀ ਬੁਲਾਇਆ ਹੋਵੇ ਤਾਂ ਇਹ ਵਲੌਗਰ ਵੀਡੀਓ ਦਾ ਲਾਲਚ ਦੇ ਕੇ ਡਿਸਕਾਊਂਟ ਕਰਵਾ ਲੈਂਦੇ ਆ।
अरे बाप रे, ये तो धोती खोल रहा।
ਬਾਕੀ ਕਾਲੋ ਦੇ ਰਿਐਕਸ਼ਨਸ ਦਾ ਤਾਂ ਕਹਿਣਾ ਹੀ ਕੀ ਆ, ਇਹਦੇ ਫੈਨਸ ਇਸੇ ਚੀਜ਼ ਦੇ ਤਾਂ ਕਾਇਲ ਆ।
ਘੈਂਟ ਜੀ ਦਿਖਾ ਦਿਓ ਮੰਮਾ, ਜੋ ਪਸੰਦ ਆ।
ਸਹੀ ਕਿੰਨੇ ਦੇਣੇ ਆ?
ਆ ਕੀ ਹੋ ਗਿਆ, ਸੈਲੂਨ ਤੋਂ ਸਿੱਧਾ ਜੁੱਤੀ ਸ਼ਾਪ ਤੇ? ਕਰਵਾਉਣੀ ਤਾਂ ਲੁੱਕ ਚੇਂਜ ਸੀ, ਪਰ ਹੋ ਫੁੱਟਵੀਅਰ ਗਏ।
ਇੰਨੇ ਚ ਤਾਂ ਨਹੀਂ ਆਂਦਾ, ਇੰਨੇ ਚ ਤਾਂ ਤੂੰ ਭੁੱਲ ਜਾ।
ਤੇ ਫਲਾਨਾ ਖਰੇ ਕਰਦੀ ਆ ਭੈਣੇ।
ਨਾ ਨਾ, ਕੋਈ ਗੱਲ ਨਹੀਂ। ਆ ਕੇ ਦੇਖ।
ਕਲਰ ਤੇਜ਼ ਦਿਖਾ ਦੋ।
ਕਿਉਂ, ਨਖਰੇ ਕਰਨ ਦਾ ਲਾਇਸੈਂਸ ਸਿਰਫ ਤੂੰ ਲੈ ਰੱਖਿਆ? ਨਖਰੇ ਵੀ ਕਹਿੰਦੇ ਹੋਣਗੇ ਵੀ ਬੇਬੀ, ਅਸੀਂ ਪਬਲਿਕ ਪ੍ਰਾਪਰਟੀ ਆ, ਸਾਨੂੰ ਕੋਈ ਵੀ ਕਰ ਸਕਦਾ।
ਹੁਣ ਲਾਉਣ ਲੱਗਿਆ ਜੀ ਆਪਾਂ ਹੀਲ।
ਉਹ ਥੋੜੀ ਉਹ ਹੋ ਜਾਂਦੀ ਆ। ਹਾਂ, ਟੇਬਲ ਜੀ ਹੋ ਗਈ।
ਲਓ ਜੀ, ਫਾਈਨਲ ਹੋ ਗਿਆ। ਹੁਣ ਆਪਾਂ ਚੱਲੇ ਆਂ ਜੀ ਤੇ ਹੁਣ ਆਪਾਂ ਚੱਲੇ ਸਲੂਨ 'ਚ। ਫਾਈਨਲ ਆਪਣੀ ਹੀਲ ਆ ਗਈ ਜਾ ਕੇ।
ਸੋਨੂ ਨੂੰ ਵਾਲ ਵਾਹੁਣ ਦੀ ਤਾਂ ਨਹੀਂ ਲੋੜ ਪੈਂਦੀ ਹੋਣੀ, ਹਰ ਵੇਲੇ ਹੱਥ ਹੀ ਆਟੋਮੈਟਿਕ ਕੌਮ ਬਣੇ ਰਹਿੰਦੇ ਆ। ਜਦੋਂ ਦੇਖ ਲਓ ਹੱਥ ਵਾਲਾਂ 'ਚ। ਇਹਨੂੰ ਨਾ ਚੈਲੰਜ ਦੇਣਾ ਚਾਹੀਦਾ ਕਿ ਬਿਨਾਂ ਵਾਲਾਂ 'ਚ ਹੱਥ ਫੇਰੇ ਚੌਵੀ ਘੰਟੇ ਰਹਿ ਕੇ ਦਿਖਾ, ਇਹ ਪੱਕਾ ਫੇਲ ਹੋ ਜਾਣੀ ਆ।
अरे वाह, गुड आइडिया।
ਦਿਖਾ ਦੇ, ਮੈਂ ਤੁਹਾਡਾ ਵਲੌਗ ਦੇਖਦਾ ਹੁੰਦਾ।
ਹਾਂ ਹਾਂਜੀ, ਹੁਣ ਕਿੱਥੇ ਚੱਲੇ?
ਹੁਣ ਚੱਲੇ ਸਲੂਨ।
ਲੱਗਦਾ ਇਹ ਫੋਨ ਨੂੰ ਡਰੋਨ ਸਮਝ ਕੇ ਫੜਦੀ ਆ, ਕਦੇ ਲੈਫਟ ਕਦੇ ਰਾਈਟ, ਕਦੇ ਸਿੱਧਾ ਕਦੇ ਪੁੱਠਾ। ਕੋਈ ਵੀ ਵੀਡੀਓ ਇਹਨਾਂ ਦੀ ਸਟੇਬਲ ਨਹੀਂ ਹੁੰਦੀ। ਪਾਗਲੇ ਵਲੌਗਰਸ ਦੀ ਇਹ ਤਾਂ ਸਭ ਤੋਂ ਬੇਸਿਕ ਸਕਿੱਲ ਆ, ਇਹ ਤਾਂ ਸਿੱਖ ਲਾ। ਐਂਡ ਨਾਲੇ ਇੱਕ ਮਾਈਕ ਲੈ ਆਓ ਤਾਂ ਕਿ ਆਵਾਜ਼ ਤਾਂ ਕਲੀਅਰ ਸੁਣੇ। ਮੋਸਟਲੀ ਤਾਂ ਗੱਲਾਂ ਦੀ ਸਮਝ ਹੀ ਨਹੀਂ ਆਉਂਦੀ ਹੁੰਦੀ।
ਲਓ ਜੀ, ਆਪਾਂ ਬਹੁਤ ਵਾਰ ਆਏ ਆ, ਤੁਹਾਨੂੰ ਦਿਖਾਏ ਸੀ ਸਲੂਨ, ਟੀ ਬਿਊਟੀ ਸਲੂਨ, ਤੇ ਹੁਣ ਆਪਾਂ ਅੰਦਰ ਚੱਲੇ ਆ। ਆਜੋ।
ਸੌਰੀ ਦੀਦੀ। ਹਮ ਅੱਠਵਾਂ ਸਟੈਪ ਲਾਸਟ ਤੇ ਕਰ।
ਲਓ ਜੀ, ਇਹ ਤਾਂ ਫੁੱਲ ਫੈਮਿਲੀ ਪੈਕੇਜ ਆ। ਸਿਰਫ ਮਦਰ ਦੀ ਨਹੀਂ ਲੁੱਕ ਚੇਂਜ ਹੋਣੀ, ਬਲਕਿ ਤਿੰਨਾਂ ਚਾਰਾਂ ਦੀ ਲੁੱਕ ਚੇਂਜ ਹੋਊਗੀ। ਬਾਕੀ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਪ੍ਰਮੋਸ਼ਨ ਦਾ ਚੱਕਰ ਹੋ ਸਕਦਾ। ਤੁਸੀਂ ਖੁਦ ਦੇਖ ਲਓ ਕਿ ਵੀਡੀਓ ਕਿਹੜੀ ਰੇਸ਼ੋ 'ਚ ਬਣ ਰਹੀ ਆ। ਇੱਥੋਂ ਹੀ ਸਿੱਧੀਆਂ ਇੰਸਟਾਗ੍ਰਾਮ ਤੇ ਰੀਲਸ ਪੈਣੀਆਂ ਸੈਲੂਨ ਵਾਲਿਆਂ ਨੂੰ ਟੈਗ ਕਰਕੇ।
प्यारी समझ गई।
ਠੀਕ ਤੇ ਫੇਸ਼ੀਅਲ ਹੋ ਰਿਹਾ ਜੀ, ਤੇ ਮੰਮਾ ਨੇ ਫੇਸ਼ੀਅਲ ਕਰਵਾ ਲਿਆ ਤੇ ਆਪਾਂ ਬੈਠੇ ਸੀ ਫਰੀ। ਆਏ ਵਾਰੀ ਮੋੜ ਦਿੰਦੇ ਆ ਇਹ ਮੈਨੂੰ।
ਓਹੋ, ਲੱਗਦਾ ਸੈਲੂਨ ਵਾਲੇ ਵੀ ਤੇਰੇ ਤੋਂ ਤੰਗ ਹੀ ਆਏ ਪਏ ਆ। ਐਨੀ ਬੇਇੱਜ਼ਤੀ ਯਾਰ, ਵਾਰੀ-ਵਾਰੀ ਮੋੜ ਦਿੰਦੀ ਆ ਤੇ ਤੂੰ ਫਿਰ ਵੀ ਨਹੀਂ ਕੈਮਰਾ ਔਨ ਕਰਨੋਂ ਹਟਦੀ। ਨਹੀਂ ਤਾਂ ਬੰਦੇ 'ਚ ਥੋੜੀ ਬਹੁਤ ਆਕੜ ਹੁੰਦੀ ਆ ਕਿ ਜਦੋਂ ਇੱਕ ਵਾਰ ਮੋੜਤਾ ਫਿਰ ਦੁਬਾਰਾ ਕਿਉਂ ਵੀਡੀਓ ਬਣਾਉਣੀ। ਇਹ ਤਾਂ ਤੇਰੀ ਇਨਸਲਟ ਹੋਈ ਇੱਕ ਹਿਸਾਬ ਨਾਲ, ਭੱਜ ਆਉਣਾ ਸੀ ਉੱਥੋਂ।
ਹਾਂ, ਗੋਰਾ ਗੋਰਾ ਮੂੰਹ ਲੱਗੀ ਜਾਂਦਾ ਮੰਮਾ, ਸੋਹਣੇ ਲੱਗੀ ਜਾਂਦੇ ਆ ਫੇਸ਼ੀਅਲ ਕਰਵਾ ਕੇ।
ਲੈ ਦੱਸ, ਆਪ ਤਾਂ ਕਾਲੋ ਪੂਰੇ ਪੋਜ਼ ਦਿੰਦੀ ਆ, ਜੇ ਉਹਨੇ ਵਿਚਾਰੀ ਨੇ ਦੇਤਾ ਤਾਂ ਰਿਐਕਸ਼ਨ ਚੈੱਕ ਕਰੋ ਮੂੰਹ ਦੇ।
अरे स्टाइल है बाबू भैया, राजू का स्टाइल।
ਸਾਡੀ ਕੁੜੀ ਦਾ ਹੋ ਰਿਹਾ ਮੇਕਅਪ।
ਲਓ ਜੀ, ਨੈਕਸਟ ਰੀਲ ਦੀ ਤਿਆਰੀ ਹੋ ਗਈ।
आपको पिक लेनी है तो ले सकते हो, कोई बात नहीं, कोई
ਲਓ ਜੀ, ਚਾਹ ਆ ਗਈ ਆਪਣੀ। ਹੁਣ ਪੀਣ ਲੱਗੇ ਆਪਾਂ ਚਾਹ।
सही बात है, हम ये सबने लिख के रखा ना, फिर दिमाग में रह, रहता है सारी बात।
ਦੀਦੀ, ਮੇਕਅਪ ਦਿਖਾਇਓ।
क्या
ਮੇਕਅਪ ਮੈਂ ਮੇਕਅਪ ਬਹੁਤ।
ਮੇਕਅਪ ਕੇ ਮੇਕਮ। ਬਾਕੀ ਅੱਜ ਸੈਲੂਨ ਵਾਲੀ ਮੈਡਮ ਬੜਾ ਭੈੜਾ ਭੈੜਾ ਝਾਕਦੀ ਆ। ਜਾਂ ਤਾਂ ਪ੍ਰਮੋਸ਼ਨ ਤੇ ਇੱਕ ਦਾ ਕੰਮ ਫ੍ਰੀ ਕਰਕੇ ਦੇਣਾ ਸੀ ਤੇ ਇਹ ਸਾਰਾ ਟੱਬਰ ਲੈ ਆਈ, ਤੇ ਜਾਂ ਫਿਰ ਧੱਕੇ ਨਾਲ ਵੀਡੀਓਜ਼ ਬਣਾ ਕੇ ਡਿਸਕਾਊਂਟ ਮੰਗ ਰਹੇ ਹੋਣੇ ਆ, ਕਿਉਂਕਿ ਉਹ ਅੱਜ ਵੀਡੀਓ ਬਣਾਉਣ ਵਿੱਚ ਇੰਟਰਸਟਿਡ ਨਹੀਂ ਲੱਗ ਰਹੀ।
ਇੱਕ ਹੋਲਡ ਔਨ, ਹੋਲਡ ਔਨ।
तभी तो उसका फेस
ਮੰਮਾ ਦੇ ਕਰਨ ਲੱਗਿਆ ਹੈਡ ਵਾਸ਼ ਤੇ ਅੱਜ ਆਪਾਂ ਮੰਮਾ ਨੂੰ ਕਰਾਵਾਂਗੇ ਵਾਲ ਕੈਰਾਟਿਨ।
ऐसे कर देंगे ना, डायरेक्ट अप्लाई कर देंगे।
ਦੇਖੋ ਮੇਰਾ ਆਈਜ਼ ਮੇਕਅਪ ਕੀਤਾ ਦੀਦੀ ਨੇ। ਜਲੂਸ ਕੱਢ ਕੇ ਹੱਸੀ ਜਾਂਦੇ ਆ। ਕਿੰਨਾ ਹੀ ਸੋਹਣਾ ਕਰਦਾ ਮੇਕਅਪ, ਦੇਖੋ ਕਿੰਨਾ ਸੋਹਣਾ ਸ਼ੇਡ ਬਣਾਇਆ।
ਕਿਹਨੂੰ ਕਿਹਨੂੰ ਆਈ ਮੇਕਅਪ ਦਿਸਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ ਮੰਮਾ, ਕਿੱਦਾਂ ਲੱਗ ਰਿਹਾ? ਦੇਖੋ ਜੀ ਮੰਮਾ ਦਾ ਹੇਅਰ ਸਪਾ। ਚਲੋ ਚੱਲੀਏ ਫਿਰ। ਹਾਂਜੀ, ਹੁਣ ਆਪਾਂ ਚੱਲੇ ਘਰੇ। ਠੀਕ ਹੈ ਤੇ ਬਾਏ।
ਠੀਕ ਹੈ ਜੀ।
ਮਿਲਦੇ ਆ ਫਿਰ। Okay dear, bye bye. ਚੱਲੀਏ ਫਿਰ, ਚਲੋ।
ਕਰਾਉਣ ਤਾਂ ਤੁਸੀਂ ਕੈਰੇਟਿਨ ਆਏ ਸੀ ਤੇ ਕਰਤਾ ਸਪਾ। ਇਹ ਤਾਂ ਉਹ ਗੱਲ ਹੋ ਗਈ, ਪੀਜ਼ਾ ਆਰਡਰ ਕੀਤਾ ਸੀ ਪਰ ਮਿਲ ਗਿਆ ਬਰਗਰ। ਸਪਾ ਤੇ ਕੈਰੇਟਿਨ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਬਾਕੀ ਜੇਕਰ ਤੁਸੀਂ ਨਹੀਂ ਕਰਾਇਆ, ਸਪਾ ਕਰਵਾਇਆ, ਤਾਂ ਉਹਦੇ ਪਿੱਛੇ ਰੀਜ਼ਨ ਦੱਸ ਦਿਆ ਕਰੋ। ਹੁਣ ਸਾਡੇ ਵਰਗੇ ਤਾਂ ਇਹੀ ਸੋਚਣਗੇ ਕਿ ਸੈਲੂਨ ਵਾਲੇ ਅੱਕੇ ਬਹੁਤ ਪਏ ਸੀ ਤੇ ਉਹਨਾਂ ਨੇ ਤੁਹਾਨੂੰ ਮਸਾਂ ਕੱਢਿਆ ਸੈਲੂਨ ਚੋਂ। ਕੋਈ ਨਾ ਕੋਈ ਚੱਕਰ ਤਾਂ ਹੈਗਾ ਸੀ, ਤਾਂ ਹੀ ਲਾਰੇ ਲੱਪੇ ਲਾ ਕੇ ਸਪਾ ਕਰਕੇ ਭੇਜਤਾ।
बात तो सही है।
ਹਾਂਜੀ, ਤੇ ਆਪਾਂ ਘਰ ਸ਼ਹਿਰ ਤੋਂ ਵਾਪਸ ਆ ਕੇ ਆਪਾਂ ਦੀਦੀ ਕੇ ਘਰ ਆ ਗਏ ਸੀ, ਤੁਹਾਨੂੰ ਪਤਾ ਹੀ ਮੈਰਿਜ ਵਾਲੇ ਘਰ। ਤੇ ਫਿਰ ਆਪਾਂ ਮਿਲਦੇ ਆ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਆਪਣਾ ਵਲੌਗ ਕਿੱਦਾਂ ਲੱਗਾ ਕਮੈਂਟ ਕਰਕੇ ਜਰੂਰ ਦੱਸੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰਨਾ ਨਾ ਭੁੱਲਿਓ ਤੇ ਤੁਹਾਡੇ ਲਈ ਆਪਾਂ ਨਵੇਂ ਤੋਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।
ਉਹ ਭੈਣੇ, ਸਬਸਕ੍ਰਾਈਬਰ ਨਹੀਂ ਹੁੰਦਾ, ਸਬਸਕ੍ਰਾਈਬ ਹੁੰਦਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਲੌਗ ਬਣਾਉਂਦਿਆਂ ਨੂੰ, ਹਲੇ ਤੱਕ ਤੁਸੀਂ ਸਿਰਫ ਇੱਕ ਵਰਡ ਨਹੀਂ ਸਿੱਖਿਆ। ਥੋੜੀ ਜਿਹੀ ਮਿਹਨਤ ਕਰਨ ਦੀ ਕੋਸ਼ਿਸ਼ ਤਾਂ ਕਰੋ, ਆਜੂਗੀ ਪਰਫੈਕਸ਼ਨ। ਨਹੀਂ ਤਾਂ ਫਿਰ ਦੱਸੋ ਤੁਸੀਂ ਗਰੋ ਕਿਵੇਂ ਕਰੋਗੇ? ਟੈਲੈਂਟ ਵੀ ਨਹੀਂ ਕੋਈ ਸ਼ੋਅ ਕਰਨਾ ਤੇ ਸਪੈਲਿੰਗ ਵੀ ਗਲਤ ਬੋਲਣੇ।
ਤੁਹਾਡੇ ਮੂਹਰੇ ਇੱਕ ਛੋਟੀ ਜਿਹੀ ਬੇਨਤੀ ਆ ਸਾਡੇ ਸਾਰਿਆਂ ਦੀ, ਤੇ ਤੁਸੀਂ ਦੇਖ ਸਕਦੇ ਹੋ ਇੱਧਰ ਆਪਣੇ ਇਹਨਾਂ ਦਾ ਇਲਾਜ ਕਰਾਉਣ ਵਾਸਤੇ ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਆ ਤੇ ਬਹੁਤ ਹੀ ਜ਼ਿਆਦਾ ਕੈਂਸਰ ਵੱਧ ਚੁੱਕਾ ਆ ਤੇ ਸਟੇਜ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਆ। ਹੱਥ ਜੋੜ ਕੇ ਬੇਨਤੀ ਆ, ਤੁਸੀਂ ਸਾਰਾ ਪਰਿਵਾਰ ਦੇਖ ਸਕਦੇ ਹੋ ਵੀ ਇੰਨੇ ਜੋਗੇ ਹੈ ਨਹੀਂ ਉਹ ਵੀ ਸਾਰੇ ਜਣੇ, ਮਤਲਬ ਤੁਹਾਨੂੰ ਵੀ ਪਤਾ ਜਿਹੜੀ ਇਹ ਬਿਮਾਰੀ ਆ ਵੀ ਇਸ ਬਿਮਾਰੀ ਦਾ ਇਲਾਜ ਤੁਹਾਨੂੰ ਪਤਾ ਬਹੁਤ ਹੀ ਪੈਸੇ ਲੱਗਦੇ ਆ, ਇਸ ਕਰਕੇ ਇਹਨਾਂ ਤੋਂ ਇੰਨੇ ਪੈਸੇ ਹੈ ਨਹੀਂ ਵੀ ਇਲਾਜ ਹੋ ਸਕੇ। ਤੁਹਾਡੀ ਸਾਰਿਆਂ ਦਾ ਸਹਿ- ਸਹਿਯੋਗ ਦੀ ਜ਼ਰੂਰਤ ਆ। ਸਾਡੇ ਸਾਰੇ ਪਿੰਡ ਵਾਲੇ ਵੀ ਇਹਨਾਂ ਦਾ ਇਲਾਜ ਕਰਨ ਵਾਸਤੇ ਪੈਸੇ ਜੋੜਦੇ ਪਏ ਆ ਤੇ ਇਹਨਾਂ ਨੂੰ ਪੈਸੇ ਦੇਂਦੇ ਆ, ਤੇ ਬਾਕੀ ਤੁਹਾਡੇ ਥੋੜ੍ਹੇ ਥੋੜ੍ਹੇ ਪੈਸੇ ਤੁਸੀਂ ਇਨਵੈਸਟ ਕਰੋ ਤੇ ਜੋ ਕਿ ਇਹਨਾਂ ਦਾ ਇਲਾਜ ਹੋ ਸਕੇ। ਤੁਹਾਡੇ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਆ।
ਬਹੁਤ ਚੰਗੀ ਗੱਲ ਆ ਕਿ ਤੂੰ ਕਿਸੇ ਦੀ ਹੈਲਪ ਲਈ ਉਹਨਾਂ ਦੇ ਘਰ ਪਹੁੰਚਿਆ ਤੇ ਵੀਡੀਓ ਪਾਈ, ਪਰ ਇਹ ਦੱਸ, ਇਹ ਚੈਰਿਟੀ ਹੈ ਕਿ ਚਲਾਕੀ? ਜੇ ਹੈਲਪ ਕਰਨੀ ਸੀ ਤਾਂ ਸਿੱਧਾ ਹਸਪਤਾਲ ਜਾਂ ਪਰਿਵਾਰ ਦਾ ਅਕਾਊਂਟ ਨੰਬਰ ਦਿੰਦਾ, ਆਪਣਾ ਬੈਂਕ ਅਕਾਊਂਟ ਨੰਬਰ ਦੇਣ ਦਾ ਕੀ ਮਤਲਬ? ਇਹ ਚੀਜ਼ਾਂ ਉਦੋਂ ਹੁੰਦੀਆਂ ਜਦੋਂ ਆਪਣੇ ਮਨ 'ਚ ਕੁਛ ਮੈਲ ਹੋਵੇ ਵੀ ਚਲੋ ਮੈਂ ਆਪਣਾ ਅਕਾਊਂਟ ਨੰਬਰ ਦੇ ਦਿੰਨਾ ਤੇ ਵਿੱਚੋਂ ਥੋੜੀ ਬਹੁਤ ਇਹਨਾਂ ਦੀ ਹੈਲਪ ਕਰ ਲੂੰ ਤੇ ਥੋੜੀ ਬਹੁਤ ਆਪਣੀ ਹੈਲਪ ਕਰ ਲੂੰ। ਇਸ ਢੰਗ ਨਾਲ ਤੁਸੀਂ ਲੋਕਾਂ ਨੂੰ ਸਿਰਫ ਪਾਗਲ ਬਣਾ ਰਹੇ ਹੋ। ਜੇ ਕਿਸੇ ਦੀ ਹੈਲਪ ਕਰਨੀ ਆ ਕਰੋ, ਪਰ ਲੋਕਾਂ ਦੇ ਭਰੋਸੇ ਨਾਲ ਤਾਂ ਨਾ ਖੇਡੋ।
ਗੱਲ ਕਰਨੀ ਆ। ਸੋ ਵੀ ਮੈਂ ਇੱਕ ਵੀਡੀਓ ਪਾਈ ਸੀ ਸਵੇਰੇ, ਸਾਡੇ ਪਿੰਡ ਲਾਲੜੇ ਦੇ ਵਿੱਚ ਇੱਕ ਬੰਦੇ ਨੂੰ ਕੈਂਸਰ ਸੀਗਾ ਤੇ ਸਾਡੇ ਪਿੰਡ ਦਾ ਹੀ ਬੰਦਾ ਆ ਤੇ ਸਾਡੇ ਮਤਲਬ ਮਹੱਲੇ ਦਾ ਬੰਦਾ ਆ। ਸੋ ਮੈਂ ਇੱਕ ਵੀਡੀਓ ਪਾ ਦਿੱਤੀ ਸੀ ਵੀ ਅਹ, ਵੀ ਇਸ ਬੰਦੇ ਦਾ ਇਲਾਜ ਕਰਾਉਣਾ ਆ, ਵੱਧ ਤੋਂ ਵੱਧ ਜਿੰਨਾ ਸਹਿਯੋਗ ਸਹਿਯੋਗ ਦੇ ਸਕਦੇ ਦਿਓ। ਤੁਸੀਂ ਸਾਰਿਆਂ ਨੇ ਮੂਹਰੇ ਰੀਲ ਵੀ ਦੇਖੀ ਹੋਣੀ ਆ ਤੇ ਆਪਣਾ ਬਲੌਗ ਵੀ ਬਲੌਗ ਵੀ ਦੇਖਿਆ ਜਿਹੜਾ ਦੇਖ ਲੈਣਾ ਤੁਸੀਂ। ਸੋ ਹੁਣ ਗੱਲ ਹੈਗੀ ਇੱਦਾਂ, ਜਿਹੜੀਆਂ ਦੋ ਚਾਰ ਜਿਹੜੇ ਬੰਦੇ ਆ, ਦੋ ਚਾਰ ਜਿਹੜੇ ਹੈਗੇ ਆ ਬੰਦੇ ਗਲਤ ਬੋਲਣ, ਉਹਨਾਂ ਨੇ ਇਹਨੇ ਚੱਕ ਕੇ ਵੀਡੀਓ ਪਾਈ ਆ ਵੀ ਇਹਨੇ ਜੀ ਪੈਸੇ ਆਪ ਬੰਦਾ ਖੜਾ ਕੀਤਾ ਆ ਤੇ ਇਹਨੇ ਆਪ ਹੀ ਇਹਨੇ ਪੈਸੇ ਖਾਣੇ ਆ ਤੇ ਨਾਲ ਉਹਨੂੰ ਖਵਾਉਣੇ ਆ ਨਾ ਜਿਹੜੇ ਬੰਦੇ ਨੂੰ ਕੈਂਸਰ ਆ। ਤੈਨੂੰ ਪਹਿਲਾਂ ਪੁੱਛਣ ਵਾਲਾ ਵੀ ਉਹਦੇ ਇਹਦੇ ਗਲ ਦੇ ਨਾਲ ਮੈਂ ਪਖਾਨਾ ਬੰਨ ਦਿੱਤਾ ਆ ਜਿਹੜਾ ਇੰਨਾ ਸਾਰਾ ਨਾ ਫੁੱਲ ਗਿਆ ਆ।
ਇਹ ਦੇਖੋ, ਏਦਾਂ ਗੁੱਸਾ ਲੱਗਦਾ ਜਦੋਂ ਕੋਈ ਅਸਲੀਅਤ ਦਿਖਾ ਦੇਵੇ ਤੇ ਆਪ ਸਹੀ ਹੋਣ ਲਈ ਇਹਨੇ ਸੱਚੀ ਗੱਲ ਨੂੰ ਜਮਾਂ ਹੀ ਘੁਮਾਤਾ। ਅਸਲ ਵਿੱਚ ਆਪਣੇ ਦੋ ਤਿੰਨ ਰੋਸਟਰਸ ਵੀਰਾਂ ਵੱਲੋਂ ਇਹ ਕਲੀਅਰ ਕੀਤਾ ਗਿਆ ਸੀ ਕਿ ਇਹਨੇ ਆਪਣਾ ਅਕਾਊਂਟ ਨੰਬਰ ਦਿੱਤਾ ਐਂਡ ਉਹਨਾਂ ਨੇ ਕੈਂਸਰ ਪੇਸ਼ੈਂਟ ਦੇ ਬਾਰੇ ਕੁਝ ਵੀ ਗਲਤ ਨਹੀਂ ਸੀ ਕਿਹਾ। ਉਹਨਾਂ ਨੇ ਜਸਟ ਇੰਨਾ ਕਿਹਾ ਸੀ ਕਿ ਜੇ ਵੀਰ ਦੀ ਹੈਲਪ ਕਰਨੀ ਸੀ ਤਾਂ ਜਾਂ ਉਹਨਾਂ ਦੇ ਪਰਿਵਾਰ ਦਾ ਅਕਾਊਂਟ ਨੰਬਰ ਦਿੰਦਾ ਜਾਂ ਫਿਰ ਉਹਨਾਂ ਦੇ ਪਿੰਡ ਦੇ ਸਰਪੰਚ ਦਾ ਤੇ ਜਾਂ ਫਿਰ ਕਿਸੇ ਐਨ ਜੀ ਓ ਦਾ। ਪਰ ਇਹਦਾ ਕਹਿਣਾ ਕਿ ਰੋਸਟਰ ਮੈਨੂੰ ਕਹਿੰਦੇ ਆ ਕਿ ਤੂੰ ਪੇਸ਼ੈਂਟ ਆਪਣੇ ਕੋਲੋਂ ਬਣਾ ਕੇ ਖੜਾਤਾ। ਸੱਚੀ ਗੱਲ ਸਾਹਮਣੇ ਆਉਣ ਤੋਂ ਬਾਅਦ ਵੀ ਇਹਨਾਂ ਵਲੌਗਰਾਂ ਨੂੰ ਓਵਰ ਸਮਾਰਟਨੈਸ ਨਾਲ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣ ਦਾ ਪੂਰਾ ਵੱਲ ਆ।
ਮੈਂ ਤਾਂ ਕਹਿੰਦਾ ਵੀ ਜਿਹੜੇ ਬੰਦੇ ਤਾਂ ਗਲਤ ਬੋਲਦੇ, ਇਹਨਾਂ ਨੇ ਇਲਾਜ ਤਾਂ ਕਿਸੇ ਦਾ ਕੀ ਕਰਾਉਣਾ ਆ, ਇਹਨਾਂ ਨੇ ਗਲਤੀ ਬੋਲਣਾ ਆ। ਮੈਂ ਕਹਿੰਦਾ ਵੀ ਇਹਨਾਂ ਦੇ ਘਰਦਿਆਂ ਨਾਲ ਕੁਝ ਹੋਵੇ ਹਨਾ, ਫੇਰ ਇਹਨਾਂ ਨੂੰ ਪਤਾ ਲੱਗੇ।
Control, control.
ਜਦੋਂ ਆਪਣੀ ਸਫਾਈ ਨਹੀਂ ਦੇ ਸਕਦੇ ਫਿਰ ਬਦਦੁਆਵਾਂ ਦੇਣੀਆਂ ਸ਼ੁਰੂ ਕਰ ਦਿੰਦੇ ਆ। ਖੁਦ ਦੀ ਧੋਖਾਧੜੀ ਨੂੰ ਝੁਠਲਾਉਣ ਵਾਸਤੇ ਰੋਸਟਰਸ ਦੀ ਫੈਮਲੀਜ਼ ਨੂੰ ਲਾਹਨਤਾਂ ਦੇਣ ਤੋਂ ਚੰਗਾ ਖੁਦ ਦੀ ਗੱਲ ਨੂੰ ਲੌਜਿਕ ਨਾਲ ਪੇਸ਼ ਕਰ।
ਤੇ ਇਹਨਾਂ ਨੇ ਇਲਾਜ ਤਾਂ ਕਿਸੇ ਦਾ ਕੀ ਕਰਾਉਣਾ ਆ, ਇਹਨਾਂ ਨੇ ਆਪ- ਲੋਕਾਂ ਨੂੰ ਮਤਲਬ ਭੜਕਾਈ ਜਾਣਾ ਆ ਵੀ ਇਹ ਬੰਦਾ ਆਪ ਪੈਸੇ- ਆਪਣਾ ਅਕਾਊਂਟ ਨੰਬਰ ਦਿੱਤਾ ਇਹਨੇ, ਆਪਣਾ ਕਿਊ ਆਰ ਦਿੱਤਾ ਇਹਨੇ, ਆਪ ਪੈਸੇ ਖਾਣੇ ਆ ਨਾ।
ਸਕੈਮ ਵੀ ਕਰੋ ਤੇ ਕੋਈ ਪੁੱਛੇ ਵੀ ਨਾ। ਜੇ ਲੋਕਾਂ ਤੋਂ ਪੈਸੇ ਮੰਗ ਰਹੇ ਹੋ ਤੇ ਉਲਟਾ ਆਪਣੇ ਬੈਂਕ ਅਕਾਊਂਟ 'ਚ ਪਾ ਰਹੇ ਹੋ ਤਾਂ ਲੋਕ ਤਾਂ ਪਿੱਛੇ ਪੈਣਗੇ ਹੀ। ਇਹ ਸਾਧੂ ਦੀ ਵੈਲੀ ਤੇ ਪਿੰਡ ਭਾਲੀ ਵਾਲੀ ਮਾਸੂਮਦਾਰੀ ਨਾ ਦਿਖਾਓ। ਭੜਕਾਉਣ ਵਾਲੇ ਰੋਸਟਰ ਨਹੀਂ, ਭੜਕਣ ਵਾਲੇ ਤੁਸੀਂ ਆਪ ਹੋ।
ਵੀ ਪਹਿਲੇ ਸਾਰਿਆਂ ਨੂੰ ਦੱਸ ਦਈਏ, ਜਿੰਨੇ ਉਹ ਬੰਦੇ ਦੇ ਪੈਸੇ ਹੋਣੇ ਆ, ਹੁਣੇ ਤਾਂ ਕੀ ਆ, ਵੀਹ ਹਜ਼ਾਰ ਵਿਊ ਹੋ ਗਏ ਆ, ਦੋ ਸੌ ਰੁਪਿਆ ਆਇਆ ਆ, ਠੀਕ ਆ। ਹੁਣ ਮੈਂ ਤੁਹਾਨੂੰ ਸਿੱਧੇ ਦੱਸ ਦਵਾਂ,
ਇਹ ਤਾਂ ਉਹ ਗੱਲ ਹੋ ਗਈ ਵੀ ਬੰਦਾ ਪਹਿਲਾਂ ਕੂੜਾ ਕਰਕਟ ਫੈਲਾਵੇ ਤੇ ਜਦ ਕੋਈ ਪੁੱਛੇ ਤਾਂ ਕਵੇ ਮੈਂ ਤਾਂ ਰੱਦੀ ਦਾ ਸਿਰਫ ਇੱਕ ਟੁਕੜਾ ਸੁੱਟਿਆ ਸੀ। ਵੀਹ ਹਜ਼ਾਰ ਵਿਊ ਤੇ ਦੋ ਸੌ ਰੁਪਈਆ, ਜੇ ਦੋ ਹਜ਼ਾਰ ਵੀ ਕਿਹਾ ਹੁੰਦਾ ਨਾ ਤਾਂ ਵੀ ਸੱਚ ਮੰਨ ਲਿਆ ਜਾਂਦਾ।
हम पागल नहीं है भैया।
ਤੇ ਹੁਣ ਇਹਨਾਂ ਨੂੰ ਮੈਂ ਕੀ ਸਮਝਾਵਾਂ, ਮੂੰਹ ਚੱਕ ਕੇ ਬੈਠੇ ਆ। ਇਹਨਾਂ ਨੇ ਯਾਰ ਪਿੱਠ ਪਿੱਛੇ ਬੋਲਣ ਵਾਲੇ ਕਤੀੜਾ ਬਹੁਤ ਆ।
ਜੋ ਤੁਹਾਡੀ ਪੋਲ ਸਾਰੀ ਦੁਨੀਆ ਸਾਹਮਣੇ ਖੋਲ ਰਹੇ ਆ, ਉਹਨਾਂ ਨੂੰ ਤੂੰ ਕਹਿ ਰਿਹਾ ਕਿ ਪਿੱਠ ਪਿੱਛੇ ਬੋਲਦੇ ਆ। ਇਹਨੂੰ ਪਿੱਠ ਪਿੱਛੇ ਨਹੀਂ, ਮੂੰਹ ਤੇ ਬੋਲਣਾ ਹੀ ਕਹਿੰਦੇ ਆ। ਸੈਕੰਡਲੀ, ਇਹਦੇ ਬਾਰੇ ਮਾਲਵਾ ਵਾਈਨਸ ਤੇ ਪੰਜਾਬ ਉੱਨੀ ਸੌ ਚੁਰਾਸੀ ਵਾਲੇ ਵੀਰ ਨੇ ਬੋਲਿਆ ਸੀ, ਜਿਸ ਤੋਂ ਬਾਅਦ ਉੱਨੀ ਸੌ ਚੁਰਾਸੀ ਵਾਲੇ ਵੀਰ ਨੇ ਇਹਦੇ ਨਾਲ ਗੱਲ ਵੀ ਕੀਤੀ ਤੇ ਇਹਨੂੰ ਸਮਝਾਇਆ ਕਿ ਤੇਰੇ ਕੋਲੇ ਜਿੰਨੇ ਵੀ ਪੈਸੇ ਆਏ ਹੋਣਗੇ ਆਪਣੇ ਪਿੰਡ ਦੇ ਸਰਪੰਚ ਦੇ ਪੰਚਾਇਤ ਦੇ ਨਾਲ ਖੜ ਕੇ ਸਾਰਿਆਂ ਨੂੰ ਬੈਂਕ ਸਟੇਟਮੈਂਟਸ ਸ਼ੋਅ ਕਰਦੀ। ਬਟ ਸਟਿਲ ਇਹਦਾ ਕਹਿਣਾ ਕਿ ਮੈਂ ਹਜੇ ਵਿਆਹ 'ਚ ਬਿਜ਼ੀ ਹਾਂ, ਜਦੋਂ ਮੈਂ ਉੱਥੋਂ ਫ੍ਰੀ ਹੋਊਂਗਾ ਤੇ ਉਸ ਤੋਂ ਬਾਅਦ ਵਿੱਚ ਮੈਂ ਆ ਕੇ ਪਿੰਡ ਦੇ ਸਰਪੰਚ ਦੇ ਨਾਲ ਵੀਡੀਓ ਸਾਂਝੀ ਕਰ ਦੂੰਗਾ। ਬਾਕੀ ਭਰਾਵੋ, ਰੋਸਟਰਸ ਦਾ ਕੰਮ ਹੀ ਹੁੰਦਾ ਫੇਕਨੈਸ ਸਾਹਮਣੇ ਲੈ ਕੇ ਆਉਣੀ, ਸੋ ਉਹਨਾਂ ਬਾਰੇ ਗਲਤ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ। ਜਦੋਂ ਰੋਸਟਰਸ ਤੁਹਾਡੀ ਫੈਮਿਲੀ ਨੂੰ ਕਰਸ ਨਹੀਂ ਕਰਦੇ, ਫਿਰ ਤੁਸੀਂ ਕਿਉਂ? ਬਾਕੀ ਗਾਇਜ਼, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।